ਬੀਤੇ ਦਿਨੀ ਸਥਾਨਕ ਸਰਹੰਦੀ ਗੇਟ ਦੇ ਨਜ਼ਦੀਕ ਸਥਿਤ ਮੁਹੱਲਾ ਬਾਗਵਾਸੀ ਵਿੱਚ ਆਪਸੀ ਰੰਜਿਸ਼ਬਾਜੀ ਦੇ ਚੱਲਦਿਆਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਇੱਕ ਧੜੇ ਦੇ ਦਰਜਨ ਤੋਂ ਵੱਧ ਵਿਅਕਤੀਆਂ ਦੇ ਵੱਲੋਂ ਆਪਣੇ ਵਿਰੋਧੀ ਮੁਹੰਮਦ ਸ਼ਹਿਬਾਜ਼ ਪੁੱਤਰ ਮੁਹੰਮਦ ਦੀਨ ਦੇ ਘਰ ਬਾਹਰ ਗੋਲੀਆਂ ਚਲਾਈਆਂ ਗਈਆਂ ਸਨ। ਇਸ ਦੇ ਮੱਦੇਨਜ਼ਰ Malerkotla ਪੁਲਿਸ ਨੇ ਛੇ ਅਣਪਛਾਤਿਆਂ ਸਮੇਤ ਸੋਲਾਂ ਨਾਮਜ਼ਦ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਸੀ। ਡੀਐਸਪੀ ਕੁਲਦੀਪ ਸਿੰਘ ਨੇ ਸੱਦੀ ਪ੍ਰੈਸ ਕਾਨਫਰੰਸ ਦੇ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਕਤ ਮਾਮਲੇ ਵਿੱਚ ਛੇ ਨਾਮਾਲੂਮ ਵਿਅਕਤੀਆਂ ਸਮੇਤ ਮੁਹੰਮਦ ਕੈਫ ਪੁੱਤਰ ਸ਼ਹਿਬਾਜ਼ ਵਾਸੀ ਬਾਗਬਸਤੀ ਨੇੜੇ ਸਰਹੰਦੀ ਗੇਟ, ਅਨਸ ਅਲੀ ਪੁੱਤਰ ਵੈਦਾ ਵਾਸੀ ਈਦਗਾਹ ਚੁੰਗੀ ਸਾਹਮਣੇ ਮਦਰਸਾ, ਸਾਹਿਲ ਪੁੱਤਰ ਵਾਦੇਵਾਲਾ ਵਾਸੀ ਮੁਹੱਲਾ ਚੋਰਵਾਰਾ ਨੇੜੇ ਸਰਕਾਰੀ ਸਕੂਲ Malerkotla, ਅਲੀ ਪੁੱਤਰ ਭੁੰਡੀ ਵਾਸੀ ਛੱਤੀ ਗਲੀ ਸੱਤ ਸੌ ਛਿਆਸੀ ਚੌਂਕ ਮੂਨ ਵਾਸੀ ਨੇੜੇ ਈਦਗਾਹ ਰੋਡ ਚੁੰਗੀ Malerkotla, ਆਜ਼ਮ ਜੰਗਲੀ ਪੁੱਤਰ ਮੀਦਾ ਵਾਸੀ ਜੀਰੂ ਰਹਿਮਾਨੀ ਹੋਟਲ ਵਾਲੀ ਗਲੀ Malerkotla, ਸ਼ਾਨ ਵਾਸੀ ਨੇੜੇ ਯਰਗ ਚੌਂਕ, ਤਾਬਿਸ਼ ਵਾਸੀ ਕੱਚਾ ਕੋਟ, ਬੋਬਨ ਵਾਸੀ ਜਾਹਿਦਾ ਡੇਰਾ ਨੇੜੇ ਲੋਹਾ ਬਾਜ਼ਾਰ Malerkotla ਤੇ ਰਾਸ਼ਿਦ ਪੁੱਤਰ ਡੈਕ ਵਾਸੀ ਨੇੜੇ ਮਾਮਾ ਜੀ ਦੀ ਮਸਜਿਦ ਭੁੰਸੀ Malerkotla ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੁਣ ਹੋਰ ਕੀ ਕਿਹਾ, ਆਓ ਦੇਖਦੇ ਹਾਂ।
ਨੂੰ ਸ਼ਹਿਬਾਜ਼ ਸਨ ਮੁਹੰਮਦੀਨ ਵਾਸੀ ਨਵੀਂ ਆਬਾਦੀ ਨੇੜੇ ਸਰਹੰਦੀ ਗੇਟ Malerkotla ਨੇ ਬਿਆਨ ਕੀਤਾ ਕਿ ਉਸਦੇ ਘਰ ਅੱਗੇ ਆ ਦਸ ਬਾਰਾਂ ਵਿਅਕਤੀਆਂ ਨੇ, ਜਿਨ੍ਹਾਂ ਦੇ ਵਿੱਚ ਮੁਹੰਮਦ ਕੈਫ, ਮੂਨ ਸ਼ਾਹ, ਮੁਹੰਮਦ ਸਾਹਿਲ ਵਗੈਰਾ ਮੋਟਰਸਾਈਕਲਾਂ 'ਤੇ ਆਏ ਅਤੇ ਉਹਨਾਂ ਦੇ ਘਰ 'ਤੇ ਆ ਕੇ ਉਹ ਬਾਹਰ ਉੱਪਰ ਕੋਠੇ ਦੇ ਉੱਤੇ ਗਲਿਆਰੇ 'ਚ ਖੜ੍ਹੇ ਸੀ ਅਤੇ ਉਹਦੀ ਮਦਰ ਹੈ ਜਿਹੜੀ ਉਹ ਹੇਠਾਂ ਸੀ, ਉਹਨਾਂ ਦੇ ਉੱਤੇ ਫਾਇਰ ਕੀਤੇ ਆ, ਜਿਹਦੇ ਬਿਆਨ ਦੇ ਉੱਤੇ ਅਸੀਂ ਮੁਕੱਦਮਾ ਨੰਬਰ ਇੱਕ ਸੌ ਤਿੰਨ ਮਿਤੀ ਚੌਦਾਂ ਪੰਜ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਪੱਚੀ, ਤਿੰਨ ਸੌ ਇਕਵੰਜਾ ਦੋ ਬੀ ਐਨ ਐਸ, ਪੱਚੀ ਆਰਮ ਐਕਟ ਦੇ ਤਹਿਤ ਥਾਣਾ ਸਿਟੀ ਵਨ ਦੇ ਵਿੱਚ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਨ ਤੋਂ ਬਾਅਦ ਇਹਨਾਂ ਵਿਅਕਤੀਆਂ ਨੂੰ, ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਐਸਐਸਪੀ ਸਾਹਿਬ ਸਰਦਾਰ ਗਗਨਜੀਤ ਸਿੰਘ ਜੀ ਵੱਲੋਂ, ਐਸਪੀਡੀ ਸ੍ਰੀ ਸਤਪਾਲ ਸ਼ਰਮਾ ਜੀ ਵੱਲੋਂ ਜਿਹੜੀਆਂ ਟੀਮਾਂ ਨੇ ਜਿਹੜੀਆਂ ਗਠਿਤ ਕੀਤੀਆਂ ਗਈਆਂ। ਟੀਮਾਂ ਗਠਿਤ ਕਰਕੇ ਤੇਜ਼ੀ ਨਾਲ ਇਹਨਾਂ ਦੀ ਭਾਲ ਸ਼ੁਰੂ ਕੀਤੀ ਗਈ, ਜਿਹੜੀ ਜਿਸ ਦੀ ਲੜੀ ਦੇ ਵਿੱਚ ਕੱਲ੍ਹ ਮਿਤੀ ਸੋਲਾਂ ਤਰੀਕ ਨੂੰ ਏਐਸਆਈ ਮਲਕੀਤ ਸਿੰਘ, ਜਿਹੜਾ ਕਿ ਮੌਰਾਣਾ ਸੀਆਈਏ ਪੋਸਟਡ ਹੈ, ਉਹਨਾਂ ਨੇ ਆਪਣੀ ਟੀਮ ਦੇ ਨਾਲ ਤਿੰਨ ਵਿਅਕਤੀ ਮੁਹੰਮਦ ਕੈਫ, ਮੁਹੰਮਦ ਸਾਹਿਲ ਅਤੇ ਮੂਨ ਸ਼ਾਹ, ਇਹਨਾਂ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਦੋ ਕੱਟੇ ਦੇਸੀ ਤਿੰਨ ਸੌ ਪੰਦਰਾਂ ਬੋਰ, ਇੱਕ ਰੌਂਦ ਜਿੰਦਾ ਤੇ ਅੱਠ ਐਮ ਐਮ ਅਤੇ ਦੋ ਖਾਲੀ ਰੌਂਦ ਨੇ ਜਿਹੜੇ ਅੱਠ ਐਮ ਐਮ ਦੇ, ਉਹ ਬਰਾਮਦ ਕੀਤੇ। ਇਹਨਾਂ ਦੇ ਨਾਲ ਦੇ ਸਾਥੀ ਨੇ ਜਿਹੜੇ ਜਿਹੜੇ ਕਿ ਬਾਈ ਨੇਮ ਜਿਨ੍ਹਾਂ 'ਤੇ ਪਰਚਾ ਦਰਜ ਹੈ, ਉਹ ਇਸ ਪ੍ਰੈਸ ਨੋਟ ਦੇ ਵਿੱਚ ਉਹਨਾਂ ਦੇ ਨਾਮ ਸਾਰਿਆਂ ਦੇ ਦਿੱਤੇ ਹੋਏ ਨੇ, ਉਹ ਅਜੇ ਭਗੌੜੇ ਨੇ। ਉਹਨਾਂ ਬਾਰੇ ਵੀ ਟੀਮਾਂ ਵੱਲੋਂ ਸਖਤ ਮਿਹਨਤ ਅਤੇ ਤੇਜ਼ੀ ਨਾਲ ਜਿਹੜੀ ਭਾਲ ਕੀਤੀ ਜਾ ਰਹੀ ਹੈ। ਐਸਐਸਪੀ ਸਾਹਿਬ ਵੱਲੋਂ ਕਲੀਅਰ ਕੱਟ ਸਾਰੀਆਂ ਟੀਮਾਂ ਨੂੰ, ਸਾਨੂੰ ਸਾਰੇ ਇੰਚਾਰਜਾਂ ਨੂੰ ਕਲੀਅਰ ਕੱਟ ਡਾਇਰੈਕਸ਼ਨ ਹੈ ਵੀ ਆਪਾਂ ਸ਼ਹਿਰ ਮਲੇਰਕੋਟਲੇ ਦੇ ਵਿੱਚ ਕਿਸੇ ਵੀ ਮਾੜੇ ਅਨਸਰ ਨੂੰ ਸਿਰ ਨਹੀਂ ਚੱਕਣ ਦੇਣਾ, ਜਿਸ ਦੀ ਲੜੀ ਦੇ ਤਹਿਤ ਪੂਰੀ ਸਰਗਰਮੀ ਨਾਲ ਇਹਨਾਂ ਬਾਕੀ ਦੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਜਲਦੀ ਹੀ ਇਹ ਵੀ ਸਾਡੀ ਗ੍ਰਿਫਤ ਦੇ ਵਿੱਚ ਹੋਣਗੇ ਅਤੇ ਇਹਨਾਂ ਤੋਂ ਪ੍ਰੋਪਰ ਇੰਟਰੋਗੇਸ਼ਨ ਕਰਕੇ ਅੱਗੇ ਡੂੰਘਾਈ ਨਾਲ ਸਾਰਾ ਇਹ ਪੁੱਛ ਪੜਤਾਲ ਕਰਕੇ ਅਸੀਂ ਮੁਕੱਦਮੇ ਨੂੰ ਸਿਰੇ ਲਾਵਾਂਗੇ।
ਸਰ, ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦੀ ਜੀ? ਬੈਕਗ੍ਰਾਉਂਡ ਕੀ ਹੈ ਇਹਨਾਂ ਦੀ, ਕ੍ਰਿਮੀਨਲ?
ਬੈਕਗ੍ਰਾਉਂਡ, ਇਹ ਕ੍ਰਿਮੀਨਲ ਨੇ। ਇਹਨਾਂ ਤੇ ਥਾਣਾ ਸਿਟੀ ਟੂ ਦੇ ਵਿੱਚ ਵੀ ਇਸ ਗਰੁੱਪ ਦੇ ਉੱਤੇ ਪਰਚਾ ਹੈ ਇੱਕ ਤਿੰਨ ਸੌ ਪੈਂਹਠ ਦਾ ਮੇਰੇ ਧਿਆਨ 'ਚ ਹੈ, ਇੱਕ ਹੋਰ ਲੜਾਈ ਦਾ ਹੈਗਾ ਤੇ ਇੱਕ ਸਿਟੀ ਵਨ ਦੇ ਵਿੱਚ ਵੀ ਲੜਾਈ ਦਾ, ਤਿੰਨ ਚਾਰ ਮੁਕੱਦਮੇ ਹੈਗੇ ਇਹਨਾਂ ਦੇ।
ਸਰ, ਕੋਈ ਰੰਜਿਸ਼ ਹੈ ਇਹਨਾਂ ਦੀ ਆਪਸ 'ਚ?
ਇਹਨਾਂ ਦੀ ਰੰਜਿਸ਼ ਹੈ ਥੋੜ੍ਹੀ ਮੋਟੀ, ਆਪ 'ਚ ਗਾਲਾਂ ਕੱਢ ਰਹੇ ਸੀ ਇੱਕ ਦੂਜੇ ਨੂੰ, ਜਿਵੇਂ ਇੰਸਟਾਗ੍ਰਾਮ 'ਤੇ ਲੱਗ ਜਾਂਦੇ ਕਈ ਵਾਰੀ
ਸ਼ਹਿਬਾਜ਼ son of Noori ਨਿਵਾਸੀ ਨਵੀਂ ਆਬਾਦੀ, ਨੇੜੇ ਸਰਹਿੰਦ ਵਿਖੇ ਬੈਠਾ ਨੇ
ਸੋਸ਼ਲ ਮੀਡੀਆ ਕਰਕੇ ਜੀ।
ਕਈ ਮੁੰਡੇ ਉਹ ਗਾਲਾਂ ਗਾਲੀ ਗਲੋਚ ਕਰਦੇ ਸੀ ਇੱਕ ਦੂਜੇ ਨੂੰ ਕਿਸੇ ਗੱਲ ਨੂੰ ਲੈ ਕੇ, ਅਤੇ ਉਹੀ ਗੱਲਬਾਤ ਹੈ ਜਿਹੜੀ ਅੱਗੇ ਵੱਧ ਜਾਂਦੀ ਹੈ।
ਬਿਆਨ ਕੀਤਾ ਕਿ ਉਸਦੇ ਘਰ ਅੱਗੇ ਆ ਦਸ ਬਾਰਾਂ ਵਿਅਕਤੀਆਂ ਨੇ ਜਿਹਦੇ ਵਿੱਚ ਮੁਹੰਮਦ ਜ਼ੈਦ, ਮੂਨ ਸ਼ਾਹ, ਮੁਹੰਮਦ ਸਾਹਿਲ ਵਗੈਰਾ ਮੋਟਰਸਾਈਕਲਾਂ 'ਤੇ ਆਏ ਸੀ।
ਉਸੇ ਲੜੀ ਦੇ ਵਿੱਚ ਇਹਨਾਂ ਨੇ ਆ ਕੇ ਕੱਲ੍ਹ ਹਮਲਾ ਕੀਤਾ ਅਤੇ ਫਾਇਰ ਕੀਤੇ ਨੇ। ਇਹਦੇ ਵਿੱਚ ਅਸੀਂ ਸ਼ਹਿਬਾਜ਼ ਦਾ ਦੁਬਾਰਾ ਬਿਆਨ ਲਿਖ ਕੇ ਤੇ ਉਹ ਸਾਰੇ ਰਾਤ ਆਏ ਅਤੇ ਤਿੰਨ ਸੌ ਸੱਤ ਆਈ ਪੀ ਸੀ ਅਸੀਂ ਕੱਲ੍ਹ ਅੱਜ
ਉਹਨਾਂ ਦੇ ਘਰ 'ਤੇ ਆ ਕੇ ਉਹ ਬਾਹਰ ਕੋਠੇ ਦੇ ਉੱਤੇ ਗਲਿਆਰੇ 'ਚ ਖੜ੍ਹੇ ਸੀ ਤੇ ਉਹਦੀ ਮਦਰ ਹੈ ਜਿਹੜੀ ਉਹ ਹੇਠਾਂ ਸੀ, ਉਹਨਾਂ ਦੇ ਉੱਤੇ ਫਾਇਰ ਕੀਤਾ,
ਸਰ, ਜਿਹੜਾ ਅਸਲਾ ਇਹ ਸਰ, ਇਹ ਅਸਲੇ ਬਾਰੇ ਸਰ, ਕਿੱਥੋਂ ਲਿਆਏ ਇਹ ਅਸਲਾ?
ਜਿਹਦੇ ਬਿਆਨ ਦੇ ਉੱਤੇ ਅਸੀਂ ਮੁਕੱਦਮਾ ਨੰਬਰ ਇੱਕ ਸੌ ਤੀਹ ਮਿਤੀ ਚੌਦਾਂ ਪੰਜ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਪੱਚੀ, ਤਿੰਨ ਸੌ ਇਕਵੰਜਾ ਦੋ ਬੀ ਐਨ ਐਸ, ਪੱਚੀ ਆਰਮ ਐਕਟ ਦੇ ਤਹਿਤ ਥਾਣਾ ਸਿਟੀ ਵਨ ਦੇ ਵਿੱਚ ਮੁਕੱਦਮਾ ਦਰਜ ਮੁਕੱਦਮਾ ਦਰਜ ਕਰਨ ਤੋਂ ਬਾਅਦ ਇਹਨਾਂ ਵਿਅਕਤੀਆਂ ਨੂੰ, ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਐਸ ਐਸ ਪੀ ਸਾਹਿਬ ਸਰਦਾਰ ਗਗਨਜੀਤ ਸਿੰਘ ਜੀ ਵੱਲੋਂ,
ਇਹ ਇੰਟਰੋਗੇਸ਼ਨ ਚੱਲ ਰਹੀ ਹੈ ਜੀ। ਇੱਥੇ ਲੋਕਲ ਤਾਂ ਹੈ ਨਹੀਂ, ਦੇਸੀ ਹੈਗੇ ਆ ਆਪਣੇ ਤਾਂ ਪੰਜਾਬ ਦੇ ਵਿੱਚ ਤਾਂ ਅਵੇਲੇਬਿਲਟੀ ਹੈਗੀ ਹੈ, ਕਿਸੇ ਹੋਰ ਸਟੇਟ ਤੋਂ ਲਿਆਂਦੇ। ਅਸੀਂ ਪ੍ਰੋਪਰ ਅਜੇ ਸਾਡੇ ਕੋਲ ਦੋ ਦਿਨ ਦਾ ਰਿਮਾਂਡ ਆਇਆ ਇਹਨਾਂ ਦਾ, ਅਸੀਂ ਡੂੰਘਾਈ ਨਾਲ ਪੜਤਾਲ ਕਰ ਰਹੇ ਹਾਂ ਜੀ। ਸਾਰੀ ਪੁੱਛ ਪੜਤਾਲ ਕਰਕੇ ਡੂੰਘਾਈ 'ਚ ਜਾ ਕੇ ਅਸੀਂ ਦੂਜੇ ਵੀ ਨੇ ਜਿਹੜੇ ਹੋਣਗੇ, ਉਹ ਜਿੱਥੇ ਵੀ ਸਿਰੇ ਤੱਕ ਹੋਊਗਾ, ਜਿੱਥੋਂ ਚੱਲਿਆ ਹੋਊਗਾ ਇਹ ਬਣਿਆ ਜਾਂ
ਸਰ, ਰੇਲ ਦੇ ਪੁਲ ਤੇ ਇਹ ਕੀ ਕਰ ਰਹੇ ਸੀ ਉੱਥੇ?
ਐਸ ਪੀ ਡੀ ਸ੍ਰੀ ਸਤਪਾਲ ਸ਼ਰਮਾ ਜੀ ਵੱਲੋਂ
ਆਪਦੇ ਸਾਧਨ ਚ ਸੀ ਜਾਂ ਕਿਤੇ ਉੱਤੇ ਬੈਠੇ ਸੀ?
ਨਹੀਂ, ਉੱਥੇ ਇਨਫੋਰਮੇਸ਼ਨ ਸੀ ਸਾਨੂੰ, ਜਿਹੜਾ ਏਸੀ ਮਲਕੀਤ ਸਿੰਘ ਨੇ ਦੱਸਿਆ ਹੈਗਾ, ਉੱਥੇ ਇਨਫੋਰਮੇਸ਼ਨ ਸੀ ਵੀ ਇਹ ਉੱਥੇ ਹੈਗੇ ਆ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ, ਤੇ ਉਹਦੀ ਇਨਫੋਰਮੇਸ਼ਨ ਦੇ ਆਧਾਰ 'ਤੇ।
ਜਿਹੜੀਆਂ ਟੀਮਾਂ ਨੇ ਜਿਹੜੀਆਂ ਗਠਿਤ ਕੀਤੀਆਂ ਗਈਆਂ। ਟੀਮਾਂ ਗਠਿਤ ਕਰਕੇ ਤੇਜ਼ੀ ਨਾਲ ਇਹਨਾਂ ਦੀ ਭਾਲ ਸ਼ੁਰੂ ਕੀਤੀ ਗਈ, ਜਿਹੜੀ ਜਿਸ ਦੀ ਲੜੀ ਦੇ ਵਿੱਚ ਕੱਲ੍ਹ ਮਿਤੀ ਸੋਲਾਂ ਤਰੀਕ ਨੂੰ ਏਐਸਆਈ ਮਲਕੀਤ ਸਿੰਘ, ਜਿਹੜਾ ਕਿ ਮੋਹਾਣਾ ਵਾਸੀ ਦੀ।